ਕਿਰਨਗੜ੍ਹ ਆ ਜੀ, ਕਿਰਨਗੜ੍ਹ ਵਾਲਾ ਪਿੰਡ ਵੱਜਦਾ ਜੀ।
ਇਹ ਟ੍ਰਾਂਸਫਾਰਮ ਤੁਸੀਂ ਰੇਹੜੇ ਤੇ ਰੱਖਿਆ, ਕੀ ਗੱਲ ਹੈ?
ਇਹ ਭਾਈ ਇਹ ਚੋਰ ਲਾਹ ਕੇ ਲੈ ਜਾਂਦੇ। ਪਿਛਲੀ ਵਾਰੀ ਸਾਡਾ ਤੇਲ ਕੱਢ ਕੇ ਲੈ ਗਏ, ਨਾਲ ਹੀ ਸਾਡਾ ਇਹ ਮਤਲਬ ਸਟਾਰਟਰ ਚੁੱਕ ਕੇ ਲੈ ਗਏ ਤੇ ਬਾਅਦ ਦੇ ਵਿੱਚ ਸਾਡਾ ਤੇਲ ਕੱਢਿਆ ਗਿਆ ਤੇ ਟ੍ਰਾਂਸਫਾਰਮ ਸੜ ਗਿਆ, ਨਾਲ ਹੀ ਸਾਡੀ ਮੋਟਰ ਸੜ ਗਈ ਜਦੋਂ ਝੋਨੇ ਸੀਜ਼ਨ ਇਹਨੂੰ ਚਲਾਇਆ। ਤੇ ਇਸ ਕਰਕੇ ਐਤਕਾਂ ਨਹੀਂ ਅਸੀਂ ਸਿਆਲ ਜਦੋਂ ਚੜ੍ਹਦੇ ਸਾਰੇ ਹੀ ਲੈ ਗਏ ਆ। ਪਿਛਲੀ ਵਾਰੀ ਵੀ ਅਸੀਂ ਇਸ ਤਰ੍ਹਾਂ ਹੀ ਭਰ ਲਿਆ ਸੀ ਤੇ ਐਤਕਾਂ ਦੀ ਫੇਰ ਆਹ ਮਤਲਬ ਇਸ ਤਰ੍ਹਾਂ ਹੀ ਹੁਣ ਲਿਆ ਕੇ ਘਰੋਂ ਲਾ ਲਿਆ ਤੇ ਫੇਰ ਪੈਲੀ ਭਰ ਗਈ ਆ। ਅਸੀਂ ਫੇਰ ਹੁਣ ਪਿੰਡ ਨੂੰ ਲੈ ਚੱਲੇ ਆ ਤੇ ਫੇਰ ਜਦੋਂ ਭਰਨੀ ਹੋਊ ਫੇਰ ਲਿਆ ਕੇ ਭਰ ਲਾਂਗੇ। ਬੜੀ ਦਿੱਕਤ ਆਈ, ਬੜੀ ਤੰਗੀ ਵਾਲੀ ਗੱਲ ਆ ਭਾਜੀ, ਆਪਣੀ ਚੀਜ਼ ਆ ਤੇ ਆਪਣੀ ਲਾਹ ਕੇ ਘਰ ਡਰਦੇ ਹੀ ਕਰਨ ਡਏ ਆ, ਨਹੀਂ ਤੇ ਲਾਹੁਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜੀ। ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਹੋ ਕਹਿੰਦੇ ਆ ਵੀ ਜੇ ਚੋਰ ਚਾਰ ਜਿਹੜੇ ਘੇਰੇ ਹੀ ਜਾਣ ਤੇ ਚੰਗੀ ਗੱਲ ਆ। ਇਹਨਾਂ ਨਵੇਂ ਨਸ਼ੇ ਲਾਏ ਨੇ, ਕਿਸੇ ਦਾ ਮਤਲਬ ਗੋਡਾ ਲਾਹ ਕੇ ਲੈ ਗਏ ਆ, ਕਿਸੇ ਦਾ ਕੁਛ ਲਾਹ ਕੇ ਲੈ ਜਾਂਦੇ ਆ। ਚੰਗੀ ਵਾਲੀ ਗੱਲ ਆ ਭਾਜੀ, ਕੋਈ ਚੰਗੀ ਗੱਲ ਨਹੀਂ ਹੈਗੀ।
ਕੀ ਹੋਇਆ?
ਆਹ ਜੀ ਪਿਛਲੇ ਸਾਲ ਹੀ ਹੋਇਆ ਸੀ ਚੋਰੀ, ਸਟਾਰਟਰ ਲਾਹ ਕੇ ਲੈ ਗਏ, ਨਾਲ ਤੇਲ ਕੱਢ ਕੇ ਲੈ ਗਏ। ਹਾਂ, ਤੇ ਮੁੜ ਕੇ ਜਦੋਂ ਸੀਜ਼ਨ ਆਇਆ ਸੀ, ਉਦੋਂ ਸਾਡੀ ਮੋਟਰ ਹੀ ਸੜ ਗਈ ਤੇ ਮੁੜ ਕੇ ਨਾਲ ਹੀ ਸਾਡਾ ਇਹ ਟ੍ਰਾਂਸਫਾਰਮ ਵੀ ਸੜ ਗਿਆ ਤੇ ਮੁੜ ਕੇ ਬੜਾ ਮੁਸ਼ਕਲ ਨਾਲ ਮਿਲਿਆ ਸਰਕਾਰ ਕੋਲੋਂ। ਹਾਂਜੀ ਹਾਂਜੀ, ਇਹ ਚੱਕਰ ਕਰਕੇ ਅਸੀਂ ਲਾਹ ਕੇ ਲੈ ਜਾਂਦੇ ਤੇ ਇਸ ਤਰ੍ਹਾਂ ਹੀ ਚਲਾ ਕੇ ਤੇ ਫੇਰ ਅਸੀਂ ਲੈ ਜਾਂਦੇ। ਦੇਖੋ ਜੀ, ਇਹ ਉੱਤੋਂ ਲਾਹੁਣਾ ਬੜਾ ਮੁਸ਼ਕਲ ਆ, ਬੰਦਾ ਲਿਆ ਕੇ ਤੇ ਫੇਰ ਲਵਾ ਕੇ ਤੇ ਫੇਰ ਅਸੀਂ ਇਹ ਰੇਹੜੇ ਤੇ ਰੱਖਿਆ ਸੀ ਤੇ ਹੁਣ ਮਤਲਬ ਇਸ ਤਰ੍ਹਾਂ ਹੀ ਲੱਦ ਕੇ ਲੈ ਜਾਂਦੇ ਤੇ ਘਰ ਜਾ ਕੇ ਲਾਹ ਲੈਂਦੇ ਆ ਤੇ ਫੇਰ ਅਸੀਂ ਘਰੋਂ ਲੱਦ ਕੇ ਲੈ ਆਉਂਦੇ ਤੇ ਫੇਰ ਇੱਥੇ ਆਣ ਕੇ ਲਾ ਲੈਂਦੇ। ਤੇ ਬੜੀ ਮੁਸ਼ਕਲ ਵਾਲੀ ਗੱਲ ਆ ਭਾਜੀ, ਟਾਈਮ ਤੇ ਮਤਲਬ ਫਸਲਾਂ ਭਰਦੀਆਂ ਨਹੀਂ ਆ।
ਜਟਾਲਾ ਵੇਖੋ ਕਿੱਦਾਂ।
ਹਾਂ, ਸ਼ਟਾਲਾ ਵੀ ਇੱਕੋ ਪਾਣੀ ਆਇਆ, ਨਹੀਂ ਤੇ ਦੋ ਤਿੰਨ ਪਾਣੀ ਸ਼ਟਾਲੇ ਨੂੰ ਦੇ ਦੇਣੇ ਆ। ਤੇ ਬੜੀ ਮੁਸ਼ਕਲ ਵਾਲੀ ਗੱਲ ਆ ਜੀ, ਕੋਈ ਗੱਲ ਚੰਗੀ ਨਹੀਂ। ਇਹ ਟਾਰੀ ਪੈ ਜਾਂਦਾ ਜੀ। ਹਾਂ।
ਨਹੀਂ ਨਹੀਂ, ਕੱਢਣ ਦੇ ਤੇ ਤੇਲ ਲੈਣ ਵਾਲਿਆਂ ਤੇ ਕਾਰਵਾਈ ਹੋਵੇ ਤੇ ਫੇਰ ਰੁਕਾਵਟ ਹੋਣੀ ਆ। ਉਹ ਫੜੇ ਜਾਣ। ਨਹੀਂ ਨਹੀਂ, ਬਸ ਧੰਨਵਾਦ।
ਥੋੜੀਆਂ ਥੋੜੀਆਂ ਜ਼ਮੀਨਾਂ ਨੇ, ਫਿਰ ਬਾਪੂ ਦੇ ਨਾਲ ਹੱਥ ਪੱਲਾ ਮਰਵਾ ਦਈਦਾ।
ਹਾਂਜੀ ਹਾਂਜੀ।
ਚਾਹ ਲੈ ਕੇ ਆਈ ਹਾਂ ਤੇ ਮੈਂ ਚੱਲ ਕਢਾ ਲਈ ਸੀ ਤੇ।
ਠੀਕ ਹੈ।
ਕਿਰਨਗੜ੍ਹ ਆ ਜੀ, ਕਿਰਨਗੜ੍ਹ ਵਾਲਾ ਪਿੰਡ ਵੱਜਦਾ ਜੀ।
ਇਹ ਟ੍ਰਾਂਸਫਾਰਮ ਤੁਸੀਂ ਰੇਹੜੇ ਤੇ ਰੱਖਿਆ, ਕੀ ਗੱਲ ਹੈ?
ਇਹ ਭਾਈ ਇਹ ਚੋਰ ਲਾਹ ਕੇ ਲੈ ਜਾਂਦੇ। ਪਿਛਲੀ ਵਾਰੀ ਸਾਡਾ ਤੇਲ ਕੱਢ ਕੇ ਲੈ ਗਏ, ਨਾਲ ਹੀ ਸਾਡਾ ਇਹ ਮਤਲਬ ਸਟਾਰਟਰ ਚੁੱਕ ਕੇ ਲੈ ਗਏ ਤੇ ਬਾਅਦ ਦੇ ਵਿੱਚ ਸਾਡਾ ਤੇਲ ਕੱਢਿਆ ਗਿਆ ਤੇ ਟ੍ਰਾਂਸਫਾਰਮ ਸੜ ਗਿਆ, ਨਾਲ ਹੀ ਸਾਡੀ ਮੋਟਰ ਸੜ ਗਈ ਜਦੋਂ ਝੋਨੇ ਸੀਜ਼ਨ ਇਹਨੂੰ ਚਲਾਇਆ। ਤੇ ਇਸ ਕਰਕੇ ਐਤਕਾਂ ਨਹੀਂ ਅਸੀਂ ਸਿਆਲ ਜਦੋਂ ਚੜ੍ਹਦੇ ਸਾਰੇ ਹੀ ਲੈ ਗਏ ਆ। ਪਿਛਲੀ ਵਾਰੀ ਵੀ ਅਸੀਂ ਇਸ ਤਰ੍ਹਾਂ ਹੀ ਭਰ ਲਿਆ ਸੀ ਤੇ ਐਤਕਾਂ ਦੀ ਫੇਰ ਆਹ ਮਤਲਬ ਇਸ ਤਰ੍ਹਾਂ ਹੀ ਹੁਣ ਲਿਆ ਕੇ ਘਰੋਂ ਲਾ ਲਿਆ ਤੇ ਫੇਰ ਪੈਲੀ ਭਰ ਗਈ ਆ। ਅਸੀਂ ਫੇਰ ਹੁਣ ਪਿੰਡ ਨੂੰ ਲੈ ਚੱਲੇ ਆ ਤੇ ਫੇਰ ਜਦੋਂ ਭਰਨੀ ਹੋਊ ਫੇਰ ਲਿਆ ਕੇ ਭਰ ਲਾਂਗੇ। ਬੜੀ ਦਿੱਕਤ ਆਈ, ਬੜੀ ਤੰਗੀ ਵਾਲੀ ਗੱਲ ਆ ਭਾਜੀ, ਆਪਣੀ ਚੀਜ਼ ਆ ਤੇ ਆਪਣੀ ਲਾਹ ਕੇ ਘਰ ਡਰਦੇ ਹੀ ਕਰਨ ਡਏ ਆ, ਨਹੀਂ ਤੇ ਲਾਹੁਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ ਜੀ। ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਹੋ ਕਹਿੰਦੇ ਆ।